ਹਾਂਜੀ ਦੋਸਤੋ, ਇਦਾਂ ਕਿ ਤੁਸੀਂ ਵੀ ਸਾਰੇ ਜਾਣਦੇ ਹੋਵੋਗੇ ਕਿ ਗਾਇਕ ਪ੍ਰੇਮ ਢਿੱਲੋਂ ਅਤੇ ਗਾਇਕ ਮਨਪ੍ਰੀਤ ਮੰਨੇ ਦਾ ਕੁਝ ਦਿਨਾਂ ਤੋਂ ਪੰਗਾ ਚੱਲ ਰਿਹਾ ਹੈ ਅਤੇ ਗਾਇਕ ਮਨਪ੍ਰੀਤ ਮੰਨੇ ਨੇ ਪ੍ਰੇਮ ਢਿੱਲੋਂ ਨੂੰ ਵਾਰਨਿੰਗ ਵੀ ਦਿੱਤੀ ਹੋਈ ਹੈ ਕਿ ਜਦੋਂ ਤੇਰਾ ਕੈਨੇਡਾ ਸ਼ੋਅ ਹੋਵੇਗਾ, ਮੈਂ ਉੱਥੇ ਤੈਨੂੰ ਮਾਰਾਂਗਾ। ਕੁਝ ਦਿਨ ਪਹਿਲਾਂ ਮਨਪ੍ਰੀਤ ਮੰਨੇ ਨੇ ਸ਼ਰੇਆਮ ਸਟੋਰੀਆਂ ਪਾ ਕੇ ਪ੍ਰੇਮ ਢਿੱਲੋਂ ਨੂੰ ਵਾਰਨਿੰਗ ਦੇ ਦਿੱਤੀ ਸੀ ਕਿ ਜਦੋਂ ਤੂੰ ਸ਼ੋਅ ਤੇ ਆਵੇਂਗਾ, ਮੈਂ ਤੈਨੂੰ ਮਾਰਾਂਗਾ। ਪਰ ਹੁਣ ਦੋਸਤੋ, ਫਿਰ ਮਨਪ੍ਰੀਤ ਮੰਨੇ ਨੇ ਕੁਝ ਸਟੋਰੀਆਂ ਸ਼ੇਅਰ ਕੀਤੀਆਂ ਹਨ, ਜਿਸ ਦੀ ਕਿ ਵੀਡੀਓ ਵੀ ਤੁਸੀਂ ਅੱਗੇ ਦੇਖ ਸਕਦੇ ਹੋ।
ਮੈਂ ਹੁਣ ਨਹੀਂ ਭੱਜਣ ਦੇਣਾ, ਤੂੰ ਬਹੁਤ ਭੱਜ ਲਿਆ। ਤੂੰ ਚੱਲ ਐਸਐਸਪੀ ਕੋਲੇ, ਐਸਐਚਓ ਕੋਲੇ, ਜਿੱਥੇ ਵੀ ਮੰਤਰੀਆਂ ਤੱਕ ਭੱਜ। ਮੈਂ ਕੈਲਗਰੀ ਆਉਣਾ, ਤੇਰੇ ਘਰ ਦੇ ਬਾਹਰ ਖੜ ਕੇ, ਤੇਰੇ ਘਰ ਦੇ ਬਾਹਰ ਆ ਕੇ ਤੂੰ ਹੁਣ ਹਿਸਾਬ ਲਾ ਤੇਰੇ ਕਿੰਨੇ ਭੰਗੜੇ ਪਵਾਉਣੇ ਆ। ਮੈਂ ਨਾ ਜਮਾਂ ਲੰਡੂਆ ਇਹ ਜਮਾਂ। ਮੈਂ ਪਰ ਜਦੋਂ ਜਿੱਦਣ ਮੈਂ ਕੁੱਟਣਾ, ਇਹਦੇ ਇੰਸਟਾਗ੍ਰਾਮ ਤੇ ਸਟੋਰੀ ਪਾਉਂਗਾ, ਚੌਵੀ ਘੰਟੇ ਸਟੋਰੀ ਚੱਲਦੀ ਹੈ ਨਾ, ਉਹ ਡਿਲੀਟ ਨਹੀਂ ਹੋਊਗੀ। ਇਹ ਸਾਲਾ ਜੁੱਤੀਆਂ ਖਾਣ ਦਾ ਕੰਮ ਆ, ਬੜੀ ਜੁੱਤੀ ਫੇਰੀ ਐ ਤਾਂ ਪਹਿਲਾਂ ਵੀ। ਤੇ ਤੂੰ ਮਾਫੀਆਂ ਕਿੱਥੇ ਮੰਗਾਉਣੀਆਂ ਨੇ, ਤੈਨੂੰ ਕੁੱਟਣਾ ਕਿੱਥੇ ਆ, ਸਭ ਪਲਾਨ ਕਰੀ ਬੈਠਾ ਮੈਂ ਤੇਰੇ ਤੇ। ਜੱਟਾ ਗਾਣਾ ਸਿਸਟਮ ਇੰਨਾ ਲਾਇਆ ਹੋਇਆ ਮੈਂ, ਡੇਢ ਸੌ ਬੰਦਾ ਐਕਟਿਵ ਤੇਰੇ ਤੇ ਉੱਥੇ ਆ ਪੰਜਾਬ 'ਚ। ਜਦੋਂ ਤੂੰ ਇੱਥੇ ਲੈਂਡ ਹੋ ਗਿਆ, ਡੇਢ ਸੌ ਗਿਆ ਨਾ, ਢਾਈ ਹਜ਼ਾਰ ਬੰਦਾ ਐਕਟਿਵ ਕਰੂੰਗਾ। ਬਸ ਸਾਰਿਆਂ ਨੂੰ ਇੱਕ ਸਮਝਾਇਆ ਹੋਇਆ, ਸਾਰੇ ਗਰੁੱਪਾਂ ਨੂੰ, ਤੈਨੂੰ ਮਾਰਨਾ ਨਹੀਂ ਹੈਗਾ, ਤੈਨੂੰ ਕੁੱਟਣਾ। ਤੂੰ ਤਾਂ ਐਂ ਕਹਾ ਮੰਨੇ ਵੀਰੇ ਗਲਤੀ ਹੋ ਗਈ।
ਇਸ ਤਰ੍ਹਾਂ ਦੋਸਤੋ, ਮਨਪ੍ਰੀਤ ਮੰਨਾ ਅਤੇ ਪ੍ਰੇਮ ਢਿੱਲੋਂ ਦੇ ਵਿਚਕਾਰ ਇਹ ਵੱਡਾ ਵਿਵਾਦ ਚੱਲ ਰਿਹਾ ਹੈ, ਪਰ ਇਸ ਬਾਰੇ ਪ੍ਰੇਮ ਢਿੱਲੋਂ ਅਜੇ ਕੁਝ ਵੀ ਨਹੀਂ ਬੋਲ ਰਿਹਾ। ਪ੍ਰੇਮ ਢਿੱਲੋਂ ਦਾ ਕੈਨੇਡਾ ਦੇ ਵਿੱਚ ਸ਼ੋਅ ਅਕਤੂਬਰ ਦੇ ਵਿੱਚ ਹੋਣ ਜਾ ਰਿਹਾ ਹੈ, ਜਿੱਥੇ ਕਿ ਇਹ ਇੱਕ ਵੱਡਾ ਵਿਵਾਦ ਛਿੜਨ ਵਾਲਾ ਹੈ। ਦੋਸਤੋ, ਤੁਸੀਂ ਕੀ ਕਹਿਣਾ ਚਾਹੋਗੇ ਇਸ ਦੇ ਬਾਰੇ? ਸਾਨੂੰ ਕਮੈਂਟ ਬਾਕਸ ਵਿੱਚ ਵੀ ਆਪਣੇ ਵਿਚਾਰ ਜ਼ਰੂਰ ਦੇਣਾ ਅਤੇ ਅਜਿਹੀਆਂ ਹੋਰ ਲੇਟੈਸਟ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ।